ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਮਹਿਲ ਕਲਾਂ ਵਿਖੇ, ਇਤਿਹਾਸਕ ਨਗਰ ਹੈ, ਛੇਵੇਂ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਅੱਜ ਅਸੀਂ ਪੰਚਾਇਤ ਘਰ ਦਾ ਜਿਹੜਾ ਨੀਂਹ ਪੱਥਰ ਆ, ਉਹ ਰੱਖਣ ਲੱਗੇ ਆ। ਮੇਰੇ ਨਾਲ ਸਰਪੰਚ ਕਿਰਨਾ ਰਾਣੀ ਜੀ, ਉਹਨਾਂ ਦੇ ਬੇਟੇ ਅਰੁਣ ਬਾਂਸਲ ਜੀ, ਪ੍ਰਧਾਨ ਜੀ ਗੁਰਦੁਆਰਾ ਸਾਹਿਬ ਦੇ ਸ਼ੇਰ ਸਿੰਘ ਜੀ, ਸਾਡੀ ਸਾਰੀ ਪੰਚਾਇਤ, ਸਾਡੀ ਪਾਰਟੀ ਦੇ ਦਰਜਾ ਬਦਰਜਾ ਸਾਰੇ ਆਗੂ ਸਾਹਿਬਾਨ ਤੇ ਤਕਰੀਬਨ ਵੈਲਨੈਸ ਸੈਂਟਰ ਵੀ ਇੱਥੇ ਬਣਨਾ ਤੇ ਉਹਦੀ ਵੀ ਤਕਰੀਬਨ ਕਿੰਨੀ ਲਾਗਤ ਆ?
35 ਲੱਖ।
35 ਲੱਖ ਰੁਪਈਆ ਤੇ 25 ਲੱਖ ਰੁਪਈਆ ਇਹ ਪੰਚਾਇਤ ਘਰ ਦੀ ਲਾਗਤ ਆ। ਮੈਂ ਦੱਸਣਾ ਚਾਹੁੰਦਾ ਵੀ ਕੱਲਾ ਮਹਿਲ ਕਲਾਂ ਲਈ ਹੁਣ ਤੱਕ 4.5 ਕਰੋੜ ਰੁਪਈਆ ਜਿਹੜਾ ਉਹ ਆ ਚੁੱਕਿਆ ਮਹਿਲ ਕਲਾਂ ਦੇ ਲਈ। ਤੇ ਖੇਡ ਦੇ ਗਰਾਊਂਡ ਦੇ ਲਈ ਵੀ 30 ਲੱਖ ਰੁਪਈਆ, ਗਲੀਆਂ ਨਾਲੀਆਂ ਲਈ 15 ਲੱਖ ਰੁਪਈਆ, ਸਕੂਲ ਆਫ ਐਮੀਨੈਂਸ ਬਣਿਆ ਇੱਥੇ 1.5 ਕਰੋੜ ਰੁਪਈਆ, ਪੰਚਾਇਤ ਘਰ ਲਈ 25 ਲੱਖ, ਹੈਲਥ ਵੈਲਨੈਸ ਸੈਂਟਰ 35 ਲੱਖ ਰੁਪਈਆ ਤੇ ਪਾਈਪਲਾਈਨ ਆ ਜਿਹੜੀ ਇੱਥੇ ਉਹ 15 ਲੱਖ ਰੁਪਈਆ, ਓਪਨ ਜਿਮ ਆ ਇੱਕ ਜਿਹੜੀ ਪਾਈ ਆ ਉਹ 3 ਲੱਖ ਰੁਪਏ ਦੀ ਤੇ ਇੱਕ ਹੋਰ ਜਿਮ ਆ ਉਹਦਾ 10 ਲੱਖ ਰੁਪਈਆ ਪੈਣਾ। ਇੱਕ ਚੋਪੜਾ ਪੱਤੀ ਦੀ ਆ ਪਾਈਪਲਾਈਨ, ਉਹਦੇ ਲਈ 3 ਲੱਖ ਰੁਪਈਆ। ਸੜਕ ਮੁਰੰਮਤ ਸ਼ਹਿਰ ਤੋਂ ਮਹਿਲ ਕਲਾਂ, ਮੰਦਰ ਸਾਹਿਬ ਮੰਦਰ ਆ ਜਿਹੜਾ ਆਪਾਂ ਵਾਅਦਾ ਕਰਕੇ ਗਏ ਸੀਗੇ, ਉਹਦਾ ਵੀ ਜਿਹੜਾ ਜਲਦੀ ਆ 10 ਲੱਖ ਰੁਪਈਆ ਉਹਦਾ ਹੀ ਪਹੁੰਚ ਜੂਗਾ। ਇੱਕ ਗੇਟ ਆ ਆਹ ਅਧੂਰਾ ਪਿਆ 1.5 ਲੱਖ ਰੁਪਈਆ ਤੇ ਇੱਕ ਪੀਣ ਵਾਲੇ ਪਾਣੀ ਲਈ ਹੈ 15 ਲੱਖ ਰੁਪਈਆ। ਮੇਰਾ ਕਹਿਣ ਦਾ ਭਾਵ ਧਰਮਸ਼ਾਲਾ ਇੱਕ ਚੋਪੜਾ ਪੱਤੀ ਹੈ ਨਾ, 5 ਲੱਖ ਰੁਪਈਆ, 4.5 ਕਰੋੜ ਰੁਪਈਆ ਹੁਣ ਤੱਕ ਮਹਿਲ ਕਲਾਂ ਲਈ ਆ ਚੁੱਕਿਆ ਆ।
5 ਲੱਖ।
ਜਿਹੜਾ ਸਾਡਾ ਸਾਲ ਆ, ਇਹ ਬਹੁਤ ਜ਼ਿਆਦਾ ਰੁਪਈਏ, ਇਦੋਂ ਹੀ ਵੱਧ ਰੁਪਈਏ ਐਤਕੀ ਆਉਣੇ ਆ। ਮੇਰਾ ਕਹਿਣ ਦਾ ਭਾਵ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਲਈ, ਹਲਕਾ ਮਹਿਲ ਕਲਾਂ ਲਈ ਜਿੰਨੀਆਂ ਵੀ ਅਸੀਂ ਡਿਮਾਂਡਾਂ ਭੇਜਦੇ ਆ, ਉਹ ਸਾਡੀਆਂ ਵੱਧ ਤੋਂ ਵੱਧ ਪੂਰੀਆਂ ਕਰ ਰਹੇ ਆ, ਕਿਤੇ ਜਵਾਬ ਹੀ ਨਹੀਂ ਦਿੱਤਾ। ਮੈਂ ਪੰਚਾਇਤਾਂ ਦਾ ਵੀ ਧੰਨਵਾਦ ਕਰਦਾ ਕਿ ਇਹ ਕੰਮ ਸਹਿਯੋਗ, ਨਗਰਾਂ ਦੇ ਸਹਿਯੋਗ ਦੇ ਨਾਲ ਚੱਲਦੇ ਆ। ਕਈ ਵਾਰੀ ਬੰਦੇ ਐਵੇਂ ਹੀ ਵਿੱਚ ਗਲਤ ਆ ਕੇ ਨਾ ਗੁੰਮਰਾਹ ਕਰ ਲੈਂਦੇ ਆ ਵੀ ਇਦਾਂ ਲੋਕਾਂ ਨੂੰ ਗੁੰਮਰਾਹ ਨਹੀਂ ਹੋਣਾ ਚਾਹੀਦਾ। ਦੇਖੋ, ਜਦੋਂ ਸਾਂਝੇ ਕੰਮ ਹੁੰਦੇ ਆ, ਸਾਰਿਆਂ ਦੇ ਕੰਮ ਆਉਣੇ ਆ। ਇਹ ਜਿਹੜਾ ਵੈਲਨੈਸ ਸੈਂਟਰ ਬਣਨਾ, ਇੱਥੇ ਡਾਕਟਰ ਬੈਠਣਗੇ, ਡਾਕਟਰਾਂ ਦੀਆਂ ਟੀਮਾਂ ਬੈਠਣਗੀਆਂ, ਐਮਡੀ ਡਾਕਟਰ ਬੈਠੂ। ਮੇਰਾ ਕਹਿਣ ਦਾ ਭਾਵ ਪੰਚਾਇਤ ਕਈ ਵਾਰੀ ਆਪਦੇ ਫੈਸਲੇ ਆ ਜਿਹੜੇ ਪੰਚਾਇਤ ਘਰ ਦੇ ਵਿੱਚ ਵਧੀਆ ਢੰਗ ਨਾਲ ਕਰਨਗੇ। ਕੋਈ ਹੋਰ ਕੋਈ ਕਿਸੇ ਨਾਲ ਕੁਦਰਤੀ ਆਫਤ ਆ ਗਈ ਸੀਗੀ, ਜੇ ਹੁਣ ਸਾਂਝੀਆਂ ਸੰਸਥਾਵਾਂ ਬਣੀਆਂ ਹੋਣਗੀਆਂ ਤੇ ਕੋਈ ਗਰੀਬ ਘਰ ਆ, ਕਿਸੇ ਦਾ ਘਰ ਡਿੱਗ ਪਿਆ ਤਾਂ ਅਗਲਾ ਉੱਥੇ ਜਾ ਕੇ ਬੈਠ ਤਾਂ ਜਾਊਗਾ। ਇਸ ਕਰਕੇ ਸਾਂਝੀਆਂ ਸਾਰਿਆਂ ਨੂੰ ਇਹ ਸਹਿਯੋਗ ਆ ਜਿਹੜਾ ਉਹ ਕਰਨਾ ਚਾਹੀਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿੰਨਾ ਪੈਸਾ ਆਪਣੇ ਹਲਕਾ ਮਹਿਲ ਕਲਾਂ ਲਈ ਆ ਰਿਹਾ, ਮੈਨੂੰ ਲੱਗਦਾ ਸੜਕਾਂ ਦਾ ਕੰਮ ਆ ਜਿਹੜਾ, ਮੈਨੂੰ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਸੜਕਾਂ ਜਿਹੜੀ ਆ ਉਹ ਮਹਿਲ ਕਲਾਂ ਦੇ ਵਿੱਚ ਐਤਕੀ ਬਣਨੀਆਂ ਨੇ। ਸਭ ਤੋਂ ਵੱਧ ਜੇ ਰਿਪੇਅਰ ਹੋਈ ਆ ਤਾਂ ਮਹਿਲ ਕਲਾਂ ਵਿੱਚ ਹੋਈ ਆ, ਕਿਉਂਕਿ ਬਰਨਾਲੇ ਜ਼ਿਲ੍ਹੇ ਵਿੱਚ 38 ਸੜਕਾਂ ਆਈਆਂ ਸੀਗੀਆਂ, ਜਿਹਦੇ ਵਿੱਚੋਂ 28 ਸੜਕਾਂ ਇਕੱਲਾ ਮਹਿਲ ਕਲਾਂ ਲਈ ਆਈਆਂ ਨੇਗੀਆਂ। ਇਸ ਕਰਕੇ ਹੁਣ ਸਾਨੂੰ ਵੀ ਤਜਰਬਾ ਹੋ ਗਿਆ ਕੰਮ ਕਰਾਉਣ ਦਾ। ਇਸ ਕਰਕੇ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਛੋਟੇ ਮੋਟੇ ਜਿਹੜੀਆਂ ਹੁੰਦੇ ਆ ਪਿੰਡਾਂ ਦੇ ਵਿੱਚ, ਉਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਵੀ ਪੰਚਾਇਤ ਦਾ ਵੀ ਤੇ ਸਾਡਾ ਸਹਿਯੋਗ ਕਰਨ। ਅਸੀਂ ਜਿੰਨੇ ਵੀ ਕੰਮ ਲੋਕ ਕਹਿਣਗੇ, ਵੱਧ ਤੋਂ ਵੱਧ ਅਸੀਂ ਹਲਕੇ ਦੇ ਲਈ ਪੂਰੇ ਤਤਪਰ ਰਹਾਂਗੇ। ਕੋਈ ਜਵਾਬ ਹੀ ਨਹੀਂ ਮੇਰਾ ਕਹਿਣ ਦਾ ਭਾਵ। ਇਸ ਕਰਕੇ ਸਾਰੀ ਸੰਗਤ ਦਾ ਜਿਹੜੇ ਅੱਜ ਆਏ ਹੋ ਤੁਸੀਂ ਚੱਲ ਕੇ ਸਾਂਝੇ ਕੰਮ ਦੇ ਲਈ, ਸਾਰੀ ਸੰਗਤ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।